ਜਿਵੇਂ ਅੱਜ ਤੁਸੀਂ ਪਹਿਲਾਂ ਕਿਹਾ ਵੀ ਯਾਰ ਇਹ ਮੈਂ ਇਹ ਜਿਹੀਆਂ ਚੀਜ਼ਾਂ ਇੰਟਰਵਿਊ ਜਿਹੀਆਂ ਘੱਟ ਹੀ ਕਰਦਾ ਕਹਿੰਦਾ, ਸੇਮ ਚੀਜ਼ ਜਦੋਂ ਅਸੀਂ ਉਹਨਾਂ ਦੀ ਰੂਬਰੂ ਰੱਖੀ ਨਾ ਤੇ ਉਹ ਪਹਿਲਾਂ ਤਾਂ ਮੰਨੇ ਨਹੀਂ, ਜਦੋਂ ਕਹਿੰਦੇ ਯਾਰ ਰੂਬਰੂ, ਮੈਂ ਫਿਰ ਜਦੋਂ ਬੈਠ ਗਏ ਤਾਂ ਬੈਠ ਕੇ ਯਾਰ ਹੁਣ ਕੀ ਗੱਲਾਂ ਕਰਾਂ।
ਹਾਂਜੀ ਹਾਂ। ਤੇ ਡੈਡੀ 'ਚ ਵੀ ਇਹ ਹੈਗੀ ਸੀ ਹਨਾ, ਉਹ ਤਾਂ ਬੋਲ ਕੇ ਵੀ ਨਹੀਂ ਦੱਸਦੇ ਹੁੰਦੇ ਸੀ ਵੀ ਮੈਂ ਗੀਤਕਾਰ pargat singh ਆ।
ਹਾਂਜੀ
ਥੋੜਾ ਜਿਹਾ ਝਿਜਕ ਜੀ ਆ ਗਈ ਅੰਦਰ ਜਿਹੜੀ ਉਹ ਨਿਕਲ ਨਹੀਂ ਸਕੀ ਕਦੇ, ਕਿਉਂਕਿ ਇਹ ਆਮ ਜਿਹੇ ਪਰਿਵਾਰਾਂ ਚੋਂ ਆ। ਮੇਰੇ ਹਿੱਸੇ ਦੇ ਗੀਤ ਕੁਛ ਅਲੱਗ ਜਿਹੇ ਆਏ ਨੇ।
ਜੀ ਜੀ
ਬੇਰੀ ਗਾਣਾ ਹੋ ਗਿਆ ਬੀਤ ਬਲਜੀਤ ਬਾਈ ਦਾ ਨਾ ਸੀ, ਉਹ ਹੋ ਗਿਆ, ਜੱਟੀ ਹੋ ਗਿਆ, ਸੁੱਚਾ ਸੂਰਮਾ ਕੁਲਵਿੰਦਰ ਬਿੱਲੇ ਦਾ, ਕਿਤਾਬਾਂ ਦਾ ਰਖਣਾ ਹੋ ਗਿਆ, ਜੰਮੇ ਨਾਲ ਦੇ ਆਪਣੇ ਰਾਜਵੀਰ ਜਵੰਦੇ ਬਾਈ ਦਾ ਹੋ ਗਿਆ।
ਹਾਂਜੀ, ਵਾਹ ਕਮਾਲ ਸੀ। ਹਾਂਜੀ ਜੀ ਹਾਂਜੀ, ਜਵੰਦਾ ਬਾਈ ਦਾ, ਹਾਂ
ਮੈਨੂੰ ਐ ਲੱਗਦਾ ਵੀ ਮੇਰੇ ਲਈ ਸਪੈਸ਼ਲ ਜੀ ਜਦੋਂ ਕੋਈ ਖਾਸ ਤੌਰ ਤੇ ਗੀਤ ਕੋਈ ਚੀਜ਼ ਬਣਦੀ ਆ ਤਾਂ ਆਪਦੇ ਆਪ ਨੂੰ ਬੜਾ ਚੰਗਾ ਜਿਹਾ ਲੱਗਦਾ। ਉਹ ਉੱਥੇ ਫਿਰ ਮੈਨੂੰ ਐ ਲੱਗਦਾ ਹੁੰਦਾ ਲਾਈਮਲਾਈਟ ਦੀ ਬਾਹਲੀ ਲੋੜ ਨਹੀਂ।
ਚੰਗਾ ਲੱਗਦਾ ਲੋੜ।
ਮੇਰਾ ਜਿਹੜਾ ਥਾਟ ਹੈਗਾ ਵੰਡ ਜਾਂ ਸੰਤਾਲੀ ਜਾਂ ਚੁਰਾਸੀ, ਨਹੀਂ ਤਾਂ ਬਹੁਤ ਕੁਝ ਹੋਊਗਾ, ਸਾਰੇ ਵਿਸ਼ਿਆਂ ਤੇ ਕੰਮ ਹੋ ਹੀ ਜਾਂਦਾ ਤੇ ਕਰੀ ਜਾਂਦੇ ਨੇ।
ਓਕੇ। ਹੂੰ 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 ਚੰਗੇ ਕੰਮ ਨੂੰ ਨਾ ਉਵੇਂ ਰਿਸਪੌਂਸ ਨਹੀਂ ਦਿੱਤਾ ਜਾਂਦਾ, ਤੇ ਤੁਹਾਨੂੰ ਵੀ ਕਿਤੇ ਮਨ ਚ ਆਉਂਦਾ, ਕਿਉਂਕਿ ਜਦੋਂ ਜੱਬਲੀਆਂ ਮਾਰੋ ਉਹ ਰਾਤੋਂ ਰਾਤ ਹਿੱਟ, ਤੇ ਜਦੋਂ ਕੋਈ ਚੰਗਾ ਕਾਰਜ ਆਉਂਦਾ ਉਹਨੂੰ ਫਿਰ ਹੁੰਦਾ ਉਹ ਦਿਲਾਂ 'ਚ ਜਿਹੜੀ ਹਿੱਟ ਹੁੰਦਾ ਦਿਲਾਂ 'ਚ।
ਹਾਂ, ਬੜਾ ਪਿਆਰ ਮਿਲਿਆ ਬਾਈ ਗੀਤਾਂ ਨੂੰ, ਖਾਸ ਕਰਕੇ ਮੇਰੇ ਡੈਡੀ ਦੇ ਗੀਤਾਂ ਨੂੰ ਮੈਨੂੰ ਤਾਂ ਡਬਲ ਮਿਲ ਜਾਂਦਾ ਹਨਾ, ਡੈਡੀ ਵਾਲਾ ਵੀ ਮਿਲ ਜਾਂਦਾ ਹੈਗਾ ਤੇ ਡੈਡੀ ਦੇ ਜਲਦੀ ਜਾਣ ਕਰਕੇ ਉਹ ਵੀ ਮੈਨੂੰ ਬਹੁਤ ਪਿਆਰ ਕਰਦੇ।
ਹਾਂ ਹਾਂ
ਹੁਣ ਜਿਵੇਂ ਉਰੇ ਸਾਰੀ ਸੰਗਤ ਆ, ਤੁਸੀਂ ਹੁਣ ਮੈਨੂੰ ਕਿੰਨੇ ਦਿਨਾਂ ਤੋਂ ਉਡੀਕੀ ਜਾਂਦੇ ਹੋ ਤੇ ਮੈਨੂੰ ਸ਼ਿਕਵਾ ਕੋਈ ਨਹੀਂ।
ਹਾਂ ਜੀ, ਬਿਲਕੁਲ ਬਿਲਕੁਲ। ਤੁਹਾਨੂੰ ਆਸਟਰੇਲੀਆ ਦੇ ਵਿੱਚ ਜਿਹੜੀ ਲਾਈਫ ਆ ਸਾਡੀ, ਜਿਹੜੀ ਯੰਗ ਜਨਰੇਸ਼ਨ ਆਈ, ਜਿਹੜੀ ਦੋ ਕੁ ਦਹਾਕਿਆਂ ਤੋਂ ਲੈ ਕੇ ਇੱਕ ਦਹਾਕਾ ਪੁਰਾਣੀ ਆ, ਕਿੱਦਾਂ ਦੀ ਲੱਗੀ?
ਹਾਂ, ਮੈਨੂੰ ਐ ਲੱਗਦਾ ਵੀ ਐਡੀਲੇਡ, ਮੈਨੂੰ ਐਡੀਲੇਡ ਤਾਂ ਖਾਸ ਕਰਕੇ ਮੈਨੂੰ ਮੇਰਾ ਪਿੰਡ ਹੀ ਲੱਗਦਾ। ਤੇ ਮੈਂ ਹੋਰ ਮੈਨੂੰ ਬਾਹਲੀ ਚੰਗੀ ਲੱਗੀ ਗੱਲ, ਇੱਥੇ ਜੂੜੇ ਹਰੇਕ ਜਵਾਕਾਂ ਦੇ ਨੇ।
ਇੱਥੇ ਰੋਟੀ ਨਾਲ ਕੋਕ ਨਹੀਂ ਮੰਗਦੇ ਜਿਹੜੇ ਇੱਥੋਂ ਵਾਲੇ ਜਾਣਗੇ ਨਾ, ਆਸਟਰੇਲੀਆ ਤੋਂ ਜਾਣਗੇ, ਤੇ ਨਾ ਜਿੱਦਾਂ ਕੀ ਇਦਾਂ ਕੀ ਇਦਾਂ ਦੀ ਭਾਸ਼ਾ ਵੀ ਨਹੀਂ ਬਦਲਦੇ।
ਹਾਂ, ਮੁਲਕਾਂ ਕਰਕੇ ਹੀ ਪੰਜਾਬ ਚੜ੍ਹਦੀ ਕਲਾ 'ਚ।
ਹਾਂ ਬਿਲਕੁਲ, ਇਹ
ਮੈਂ ਧਰਨੇ 'ਚ ਰਿਹਾ ਨਾ ਸ਼ੁਰੂ ਸ਼ੁਰੂ 'ਚ ਬਹੁਤ, ਤੇ ਜਿੱਦਾਂ ਮੈਂ ਪਹਿਲੇ ਦਿਨ ਹੀ ਜਾ ਰਿਹਾ ਸੀ, ਛੱਬੀ ਨਵੰਬਰ ਨੂੰ ਮੈਂ ਜਾ ਰਿਹਾ ਸੀ, ਦੋਸਤਾਂ ਮਿੱਤਰਾਂ ਦੇ ਮੈਸੇਜ ਇਹ ਆਏ ਵੀ ਜੇ ਕਾਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦਿਓ।
ਜੀ ਜੀ ਦੱਸਿਓ। ਹਾਂ,
ਇੰਨੇ ਹੀ ਮੈਨੂੰ ਲੱਗਦਾ ਆਪਣੇ ਬੰਦੇ ਨੂੰ ਚਾਹੀਦਾ ਹੁੰਦਾ।
ਵਾਧੂ ਹੁੰਦਾ। Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ ਜਾਣੀ ਕਿ mintu brar ਬੰਨਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਚੜ੍ਹਦੀ ਕਲਾ ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਚ ਹਾਂ। ਸਾਡੇ ਕੋਲੇ ਅੱਜ ਬੜੇ ਪਿਆਰੇ ਸੱਜਣ ਮਿੱਤਰ ਇੱਥੇ ਸਟੂਡੀਓ 'ਚ ਪਹੁੰਚੇ ਆ, ਐਡਲੇਡ ਸਟੂਡੀਓ 'ਚ, ਤੇ ਅੱਜ ਆਪਾਂ ਉਹਨਾਂ ਨਾਲ ਥੋੜ੍ਹੀਆਂ ਜਿਹੀਆਂ ਦਿਲ ਦੀਆਂ ਗੱਲਾਂ ਕਰਨੀਆਂ। ਕੁਝ ਇੱਕ ਵੱਖੋ ਵੱਖਰੇ ਕਿਸਮ ਦੀਆਂ ਸ਼ਖਸੀਅਤਾਂ ਹੁੰਦੀਆਂ, ਬਹੁਤ ਸਾਰੀਆਂ ਸ਼ਖਸੀਅਤਾਂ ਹੁੰਦੀਆਂ ਜਿਹੜੀਆਂ ਜੇਕਰ ਮੈਂ ਆਪਦੀ ਇਮਾਨਦਾਰੀ ਨਾਲ ਕਹਾਂ, ਜਿਹੜੀ ਲਾਈਮਲਾਈਟ ਦੀ ਦੁਨੀਆ ਨਾ, ਉਹਦੇ 'ਚ ਫੇਕ ਬਹੁਤ ਕੁਛ ਆ। ਉਹ 'ਚ ਕਈ ਵਾਰੀ ਫੇਕ ਕਰੈਕਟਰ ਤੁਹਾਨੂੰ ਮਿਲਦੇ ਆ, ਫੇਕ ਗੱਲਾਂ ਕਰਨ ਵਾਲੇ ਮਿਲਦੇ ਆ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਆਪਦੀ ਸਹਿਜ 'ਚ, ਆਪਦੀ ਸਹੀ ਅਵਸਥਾ 'ਚ ਤੇ ਜਿਹੋ ਜਿਹੇ ਹੈਗੇ ਉਵੇਂ ਹੀ ਵਿਚਰਦੇ ਆ ਤੇ ਉਵੇਂ ਹੀ ਰਹਿੰਦੇ ਆ, ਪਰ ਕਲਾ ਨੂੰ ਵੱਡੀ ਦੇਣ ਹੁੰਦੀ ਆ। ਉਹਨਾਂ 'ਚ ਸਾਡੇ ਬੜੇ ਪਿਆਰੇ ਮਿੱਤਰ Stalanveer, ਉਹ ਉਹਨਾਂ ਨੇ ਕਦੇ ਵੀ, ਮੈਂ ਉਹਨਾਂ ਦੀ ਜਿਹੜੀ ਜਿੰਨਾ ਕੁ ਅਸੀਂ ਫੋਲੋ ਕਰਦੇ ਹਾਂ, ਡਰਾਮਾ ਨਹੀਂ ਹੁੰਦਾ ਉਹਨਾਂ ਦੀ ਕਿਸੇ ਵੀ ਗੱਲ 'ਚ, ਕੋਈ ਆਰਟਿਸਟਾਂ ਵਾਲਾ ਜਾਂ ਫੇਕ ਗੱਲਾਂ ਨਹੀਂ ਹੁੰਦਾ। ਮੈਂ ਮਾਫੀ ਚਾਹੁੰਦਾ ਉਹਨਾਂ ਆਰਟਿਸਟਾਂ ਤੋਂ ਵੀ ਜਿਹੜੇ ਕੁਝ ਕਰਦੇ ਆ, ਪਰ ਫੇਰ ਵੀ ਇਹ ਸੱਚ ਆ, ਇਹ ਸੱਚ ਬੋਲੇ ਬਿਨਾਂ ਮੇਰੇ ਵਰਗੇ ਤੋਂ ਰਿਹਾ ਨਹੀਂ ਜਾਂਦਾ। ਸੋ ਆਓ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫੇਰ ਉਹਨਾਂ ਨਾਲ ਆਪਾਂ ਕੁਝ ਕੁ ਦਿਲ ਦੀਆਂ ਗੱਲਾਂ ਅੱਜ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਟਾਲਨ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ?
ਵਾਹ, ਚੜ੍ਹਦੀ ਕਲਾ ਸਟਾਲਨ ਬਾਈ।
ਵਧੀਆ ਵਧੀਆ ਬਾਈ। ਹਾਂਜੀ ਹਾਂਜੀ,
ਤੁਸੀਂ ਆਸਟ੍ਰੇਲੀਆ ਕਿੰਨੀ ਵਾਰ ਆ ਗਏ?
ਮੇਰਾ ਦੂਜਾ ਗੇੜਾ ਬਾਈ।
ਦੂਜਾ ਕਿਹੜਾ, ਕਿਵੇਂ ਲੱਗਿਆ?
ਹਾਂਜੀ, ਸੋਹਣਾ ਵਧੀਆ, ਹਮੇਸ਼ਾ ਹੀ ਸਾਰਿਆਂ ਨੂੰ ਵਧੀਆ ਲੱਗਦਾ ਆਪਾਂ ਨੂੰ, ਪੰਜਾਬੀਆਂ ਨੂੰ ਤਾਂ ਆਸਟ੍ਰੇਲੀਆ ਹੈ ਹੀ ਵਧੀਆ।
ਹਾਂ ਹਾਂਜੀ ਬਿਲਕੁਲ,
ਤੇ ਖੈਰ ਜਦੋਂ ਘੁੰਮਣ ਆਈਦਾ ਉਦੋਂ ਹੋਰ ਤਰੀਕੇ ਨਾਲ ਆਈਦਾ ਨਾ, ਫਿਰ ਤਾਂ ਵਧੀਆ ਲੱਗਣਾ ਹੀ ਲੱਗਣਾ। ਮੈਂ ਉਹਨਾਂ ਕੋ ਫੇਰ ਔਖਾ, ਕਿਉਂਕਿ ਮੈਂ ਹੁਣ ਘੁੰਮਣ ਦੇ ਮੂਡ ਨਾਲ ਆਇਆ ਹੋਇਆ, ਤਾਂ ਫਿਰ ਦੋਸਤ ਮਿੱਤਰ ਜਿਵੇਂ ਤੁਸੀਂ ਸਾਰੇ ਭੱਜ ਭੱਜ ਮਿਲਦੇ ਹੋ, ਤੇ ਫੇਰ ਤਾਂ ਸੋਹਣਾ ਲੱਗਣਾ ਹੀ ਲੱਗਣਾ।
ਜਦੋਂ ਸ਼ਿਫਟਾਂ ਲਾਉਣੀਆਂ ਪੈਂਦੀਆਂ। ਜੀ ਜੀ ਬਿਲਕੁਲ, ਹਾਂਜੀ। ਨਹੀਂ ਨਹੀਂ ਬਹੁਤ ਵਧੀਆ। ਤੇ ਦੇਖੋ ਵੈਸੇ Stalanveer ਹੋਰਾਂ ਦੀ ਖੁਦ ਦੀ ਆਪਣੀ ਇੱਕ ਪਛਾਣ ਆ, ਬਹੁਤ ਵੱਡੀ ਪਛਾਣ ਆ, ਪਰ ਜੇ ਆਪਾਂ ਮੇਰੀ ਇਹ ਥੋੜ੍ਹੀ ਜਿਹੀ ਕੋਸ਼ਿਸ਼ ਆ ਵੀ ਜੇ ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਨਹੀਂ ਯਾਦ ਕੀਤਾ ਜਾਂਦਾ ਤਾਂ ਉਹ ਵੀ ਬਹੁਤ ਗਲਤ ਆ। ਸਰਦਾਰ pargat singh, pargat singh ਦਾ ਨਾਂ ਹਰ ਬੰਦੇ ਦੀ ਜ਼ੁਬਾਨ ਤੇ ਆ, ਜਿਨ੍ਹਾਂ ਨੇ ਵੀ harjit harman ਨੂੰ ਸੁਣਿਆ, ਜਿਹਨੇ ਵੀ ਕਿਤੇ ਕਲਚਰਲ ਜਾਂ ਵਿਰਾਸਤੀ ਗਾਣਿਆਂ 'ਚ ਕਿਤੇ ਆਪਦਾ ਰੱਖਿਆ, ਜਿਹ 'ਚ ਸ਼ੌਕ ਰੱਖਿਆ, ਤਾਂ ਉਹਨਾਂ ਨੇ ਇਹ ਨਹੀਂ ਹੋ ਸਕਦਾ ਵੀ ਸਰਦਾਰ pargat singh ਹੋਰਾਂ ਨੂੰ ਨਹੀਂ ਸੁਣਿਆ ਹੋਊਗਾ। ਚਲੋ ਸਾਨੂੰ ਸੁਭਾਗ ਆ, ਉਹ ਸਾਡੇ ਕੋਲੇ ਉਹ ਵੀ ਆ ਕੇ ਗਏ, ਉਹਨਾਂ ਦੀ ਵੀ ਮੇਜ਼ਬਾਨੀ ਕੀਤੀ ਤੇ ਅੱਜ ਉਹਨਾਂ ਦੇ ਸਪੁੱਤਰ ਦੀ ਮੇਜ਼ਬਾਨੀ ਕਰ ਰਹੇ ਆ, ਇਹ ਵੀ ਇੱਕ ਸਾਡਾ ਸਹਿਯੋਗ ਬਣ ਗਿਆ।
ਹਾਂਜੀ ਹਾਂ, ਕੁਦਰਤ। ਹਾਂ, ਮੈਂ ਵੀ ਯਾਦ ਕਰਦਾ ਸੀ ਡੈਡੀ ਨੂੰ, ਮੈਂ ਵੀ ਦੋ ਹਜ਼ਾਰ ਮੇਰੇ ਖਿਆਲ ਚ ਬਾਰਾਂ ਚ ਆਏ ਸੀਗੇ ਉਹ।
ਹਾਂ, ਬਾਰਾਂ ਚ ਆਏ ਸੀ।
ਮੇਰੇ ਭੈਣ ਆਸਟ੍ਰੇਲੀਆ ਸੀ ਉਦੋਂ, ਮੰਮੀ ਡੈਡੀ ਆਏ ਸੀ ਉਦੋਂ, ਮੰਮੀ ਉੱਥੇ ਸੀ, ਡੈਡੀ ਆਸਟ੍ਰੇਲੀਆ ਆਏ ਸੀਗੇ ਇੱਥੇ ਮੇਰੇ।
ਹਾਂਜੀ ਜੀ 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 ਜੀ।
ਹਾਂ
ਮੈਂ ਤੁਹਾਨੂੰ ਇੱਕ ਹੋਰ ਸਿਮਿਲਰ ਗੱਲ ਤੁਹਾਨੂੰ ਦੱਸ ਸਕਦਾ ਕਿ ਯਾਰ ਇਹ ਖੂਨ 'ਚ ਹੀ ਹੁੰਦੀਆਂ ਗੱਲਾਂ। ਜਿਵੇਂ ਅੱਜ ਤੁਸੀਂ ਪਹਿਲਾਂ ਕਿਹਾ ਵੀ ਯਾਰ ਇਹ ਮੈਂ ਇਹ ਜਿਹੀਆਂ ਚੀਜ਼ਾਂ ਇੰਟਰਵਿਊ ਜਿਹੀਆਂ ਘੱਟ ਹੀ ਕਰਦਾ ਯਾਰ, ਸੇਮ ਚੀਜ਼ ਜਦੋਂ ਅਸੀਂ ਉਹਨਾਂ ਦੀ ਰੂਬਰੂ ਰੱਖੀ ਨਾ, ਤੇ ਉਹ ਪਹਿਲਾਂ ਤਾਂ ਮੰਨੇ ਨਹੀਂ, ਜਦੋਂ ਕਹਿੰਦੇ ਯਾਰ ਰੂਬਰੂ, ਮੈਂ ਫਿਰ ਜਦੋਂ ਬੈਠ ਗਏ ਤਾਂ ਬੈਠ ਕੇ ਯਾਰ ਹੁਣ ਕੀ ਗੱਲਾਂ ਕਰਾਂ, ਤੇ ਉਹ ਕਈ ਵਾਰੀ ਇਹ ਸਾਦਗੀ ਹੈ, ਇਹ ਵੀ ਇੱਕ ਆਪਣੇ ਆਪ 'ਚ।
ਹਾਂਜੀ ਹਾਂ ਹਾਂ, ਉਹ ਮੈਨੂੰ ਵੀ ਤੇ ਡੈਡੀ ਚ ਵੀ ਹੈਗੀ ਸੀ ਹਨਾ, ਉਹ ਤਾਂ ਬੋਲ ਕੇ ਵੀ ਨਹੀਂ ਦੱਸਦੇ ਹੁੰਦੇ ਸੀ ਵੀ ਮੈਂ ਗੀਤਕਾਰ pargat singh ਆ।
ਹਾਂਜੀ ਹਾਂਜੀ। ਕਿਸੇ
ਜੇ ਕਈ ਵਾਰੀ ਕੋਈ ਪੁੱਛ ਲੈਂਦਾ ਵੀ ਕੀ ਕੰਮ ਕਰਦੇ ਹੋ, ਕੀ ਕੰਮ ਕਾਜ ਕਰਦੇ ਹੋ, ਉਹ ਇਹ ਕਹਿੰਦੇ ਸੀ ਮੈਂ ਤਾਂ ਜੀ ਖੇਤੀਬਾੜੀ ਕਰਨ ਵਾਲਾ ਬੰਦਾ। ਤੇ ਮੇਰਾ ਵੀ ਉਹੀ ਸੁਭਾਅ ਜਿਹਾ ਹੈਗਾ ਨਾ, ਮੈਂ ਥੋੜਾ ਜਿਹਾ ਝਿਜਕ ਜੀ ਆ ਗਈ ਅੰਦਰ ਜਿਹੜੀ, ਉਹ ਨਿਕਲ ਨਹੀਂ ਸਕੀ ਕਦੇ, ਕਿਉਂਕਿ ਇਹ ਆਮ ਜੇ ਪਰਿਵਾਰਾਂ ਚੋਂ ਆ, ਉਹ ਫਿਰ ਐਂ ਜੇ ਲੱਗੀ ਜਾਂਦਾ ਹੁੰਦਾ ਬਈ ਸੰਗ ਜੀ ਵਾਲੀ। ਕੱਲ ਵੀ ਮੈਨੂੰ ਪ੍ਰੋਗਰਾਮ 'ਚ ਬਿਠਿਆ ਤਾ ਜਦੋਂ, ਮੈਂ ਕਿਹਾ ਯਾਰ ਵੀ ਫਸਾ ਤਾ।
ਪਰ ਦੇਖੋ ਤੁਸੀਂ ਹੁਣ ਤਾਂ ਲਾਈਮਲਾਈਟ ਦੀ ਦੁਨੀਆ ਦੇ ਵਿੱਚੋਂ ਤੁਸੀਂ ਠੀਕ ਆ ਕੈਮਰੇ ਦੇ ਮੂਹਰੇ ਨਹੀਂ ਤਾਂ ਕੈਮਰੇ ਦੇ ਪਿੱਛੇ ਤੁਹਾਡੀ ਜਿਹੜੀ ਹੁਣ ਵੱਡੀ ਦੇਣ ਆ।
ਹਾਂ
ਸੋ ਥੋੜੀ ਜਿਹੀ ਇੱਕ ਦੋ ਪ੍ਰੋਜੈਕਟਾਂ ਦਾ ਜ਼ਰੂਰ ਆਪਾਂ ਡਿਸਕਸ਼ਨ ਕਰਨੀ ਆ ਤੁਹਾਡਿਆਂ ਦਾ।
ਹਾਂਜੀ ਬਾਈ,
ਤੁਸੀਂ ਬਹੁਤ ਹੀ ਪਿਆਰੇ ਪ੍ਰੋਜੈਕਟ ਕੀਤੇ ਆ, ਲੀਹ ਤੋਂ ਹਟ ਕੇ ਜੇ ਕੀਤੇ ਆ ਕੁਛ ਇੱਕ, ਜਿਹੜੀ ਜਿਹੜੀ ਇਹਦੇ ਬਾਰੇ ਚ ਜ਼ਰੂਰ ਸਾਨੂੰ ਦੱਸੋ ਵੀ, ਕਿਉਂਕਿ ਵੀਡੀਓਗ੍ਰਾਫੀ ਤਾਂ ਹਰੇਕ ਹੀ ਕਰੀ ਜਾਂਦਾ ਬਹੁਤ।
ਹਾਂਜੀ ਹਾਂਜੀ। ਨਹੀਂ ਚਲੋ ਐਂ ਹੁੰਦਾ ਹਰੇਕ ਦਾ ਆਪਣਾ ਆਪਣਾ ਜੋਨਰ ਜਾਂ ਜਾਂ ਆਪਦਾ ਆਪਦਾ ਟੇਸਟ ਹੈਗਾ।
ਜੀ ਜੀ
ਤੇ ਮੇਰੇ ਸੇ ਦੇ ਮੈਂ ਕਹਿੰਦਾ ਨਾ ਮੇਰੇ ਹਿੱਸੇ ਦੇ ਗੀਤ ਕੁਛ ਅਲੱਗ ਜਿਹੇ ਆਏ ਨੇ।
ਜੀ ਜੀ।
ਬੇਰੀ ਗਾਣਾ ਹੋ ਗਿਆ ਬੀਤ ਬਲਜੀਤ ਬਾਈ ਦਾ ਨਾ ਸੀ, ਉਹ ਹੋ ਗਿਆ, ਜੱਟੀ ਹੋ ਗਿਆ, ਸੁੱਚਾ ਸੂਰਮਾ ਕੁਲਵਿੰਦਰ ਬਿੱਲੇ ਦਾ, ਕਿਤਾਬਾਂ ਦਾ ਰਖਣਾ ਹੋ ਗਿਆ, ਜੰਮੇ ਨਾਲ ਦੇ ਆਪਣੇ ਰਾਜਵੀਰ ਜਵੰਦੇ ਬਾਈ ਦਾ ਹੋ ਗਿਆ, ਤੇ ਪੱਖੇ ਚੱਲਦੇ ਪਿੱਛੇ ਜੇ ਗਾਣਾ ਕਰਿਆ ਜੱਸ ਬਾਜਵੇ ਦਾ।
ਹਾਂਜੀ, ਵਾਹ ਕਮਾਲ ਸੀ। ਹਾਂਜੀ ਜੀ ਜੀ। ਹਾਂਜੀ, ਜਵੰਦਾ ਬਾਈ ਦਾ, ਹਾਂ।
ਮੈਨੂੰ ਲੱਗਦਾ ਹੁੰਦਾ ਵੀ ਅਲੱਗ ਜਿਹੇ ਗੀਤ ਆ ਜਾਂਦੇ ਨੇ ਕੁਦਰਤੀ, ਕੁਦਰਤ ਜਿਹੜਾ ਸੁਭਾਅ ਹੁੰਦਾ ਬਾਈ, ਮੈਨੂੰ ਲੱਗਦਾ ਉਹੀ ਤੁਹਾਡੇ ਜਿਹੜਾ ਤੁਸੀਂ ਆਪਾਂ ਕਹਿੰਦੇ ਹੁੰਦੇ ਵੀ ਰਾਹ ਆਪਦੇ ਆਪ ਹੀ ਖੁੱਲਦਾ ਜਾਂਦਾ।
ਕੁਦਰਤ ਨਹੀਂ ਆ ਜਾਂਦੇ ਆ। ਆ ਬਿਲਕੁਲ ਬਿਲਕੁਲ।
ਤੇ ਮੇਰੇ ਚੰਗੇ ਭਾਗ ਨੇ ਵੀ ਮੇਰੇ ਹਿੱਸੇ ਦੇ ਸਪੈਸ਼ਲ ਗੀਤ ਬਣਨ ਲੱਗ ਗਏ। ਅਗਲਾ ਕਹਿੰਦਾ ਯਾਰ ਅਸੀਂ ਇੱਕ ਸਾਹਿਤਕ ਜਿਹਾ ਗੀਤ ਬਣਾਇਆ ਵੀ ਇਹਦੇ ਜਿਵੇਂ ਪਿੱਛੇ ਜਿਹੇ ਬਾਗੀ ਮੁੰਡਾ ਆਸਟ੍ਰੇਲੀਆ ਇੱਥੇ ਨਾ ਮੈਲਬਰਨ ਤੋਂ, ਤੇ ਉਹਨੇ ਗਾਣਾ ਕਰਨਾ ਸੀ ਕੋਈ, ਉਹ ਕਹਿੰਦਾ ਯਾਰ ਵੀ ਇੱਕ ਸਪੈਸ਼ਲ ਜਿਹਾ ਗੀਤ ਬਣਾਇਆ, ਪੈਸੇ ਹੈ ਨਹੀਂ ਮੇਰੇ ਕੋਲੇ ਵੀ ਪਰ ਤੂੰ ਕਰਨਾ ਇਹ।
ਜੀ ਜੀ। ਹਾਂ, ਬਾਗੀ ਭੰਗੂ ਸਾਡਾ ਮਿੱਤਰ ਹੈ। ਹਾਂਜੀ
ਤਾਂ ਫਿਰ ਆਇਆ ਹਰੇਕ ਬੰਦੇ ਹੀ ਜਦੋਂ ਪਵਿੱਤਰ ਲਸੋਈ ਬਾਈ ਨੇ ਗਾਣੇ ਕਰਨੇ ਸੀ, ਉਹ ਵੀ ਕਹਿੰਦਾ ਕਹਿੰਦਾ ਯਾਰ ਇਹ ਤੇਰੇ ਟੇਸਟ ਜਿਹੇ ਦੇ ਗੀਤ ਨੇ।
ਜੀ,
ਮੇਰੇ ਨੂੰ ਐ ਲੱਗਦਾ ਵੀ ਮੇਰੇ ਲਈ ਸਪੈਸ਼ਲ ਜੀ ਜਦੋਂ ਕੋਈ ਖਾਸ ਤੌਰ ਤੇ ਗੀਤ ਕੋਈ ਚੀਜ਼ ਬਣਦੀ ਆ ਤਾਂ ਆਪਦੇ ਆਪ ਨੂੰ ਬੜਾ ਚੰਗਾ ਜਿਹਾ ਲੱਗਦਾ ਉਹ ਉੱਥੇ।
ਚੰਗਾ ਲੱਗਦਾ,
ਫਿਰ ਮੈਨੂੰ ਐ ਲੱਗਦਾ ਹੁੰਦਾ ਲਾਈਮਲਾਈਟ ਦੀ ਬਾਹਲੀ ਲੋੜ ਨਹੀਂ।
ਲੋੜ ਨਹੀਂ ਹੈਗੀ। ਨਹੀਂ, ਤੁਸੀਂ ਮੈਂ ਦੇਖਿਆ ਵੀ ਤਕਰੀਬਨ ਤੁਹਾਡੇ ਫਾਦਰ ਸਾਹਿਬ ਵੀ ਜਿਹੜੀ ਕਲਚਰਲ ਬੜੀਆਂ ਨੇੜੇ ਐਕਟੀਵਿਟੀਜ਼ ਦੇ ਰਹੇ ਤੇ ਜ਼ਮੀਨ ਤੇ ਜੁੜੀਆਂ ਗੱਲਾਂ ਲਿਖੀਆਂ, ਬੋਲੀਆਂ, ਕੀਤੀਆਂ।
ਹਾਂ ਹਾਂਜੀ ਹਾਂਜੀ ਹਾਂਜੀ
ਪਰ ਮੈਂ ਇੱਕ ਚੀਜ਼ ਤੁਹਾਨੂੰ ਇਹ ਪੁੱਛਣਾ ਚਾਹੂੰਗਾ, ਤੁਹਾਨੂੰ ਤੁਸੀਂ ਜਿਵੇਂ ਹੁਣ ਦੋ ਹਜ਼ਾਰ ਬਾਰਾਂ 'ਚ ਉਹ ਇੱਥੇ ਆਏ ਸੀ, ਪਰ ਉਹਨਾਂ ਦੀ ਚਲੋ ਕੁਝ ਸਾਲ ਪਹਿਲਾਂ ਉਹ ਨਹੀਂ ਰਹੇ ਇਸ ਦੁਨੀਆ ਦੇ ਵਿੱਚ।
ਹਾਂਜੀ ਹਾਂਜੀ
ਤੁਸੀਂ ਉਹਨਾਂ ਦੇ ਕੋਈ ਪ੍ਰੋਜੈਕਟ ਕਰੇ ਜਾਂ ਤੁਹਾਨੂੰ ਐਂ ਲੱਗਦਾ ਵੀ ਉਹਨਾਂ ਦੇ ਉਹ ਪ੍ਰੋਜੈਕਟ ਜਿਹੜੇ ਸੀਗੇ ਉਦੋਂ ਮੈਂ ਕਰਨੇ ਸੀਗੇ, ਜਾਂ ਇਦਾਂ ਦਾ ਕੋਈ ਹੁੰਦਾ ਕਦੇ?
ਹਾਂ ਬਾਈ, ਇੱਕ ਤਾਂ ਉਹਦਾ ਜੱਟੀ ਮੇਰਾ ਪਹਿਲਾ ਗਾਣਾ ਸੀ, ਹਰਮਨ ਬਾਈ ਦਾ ਸੀ, ਡੈਡੀ ਦਾ ਲਿਖਿਆ ਸੀ, ਉਹ ਮੇਰਾ ਪਹਿਲਾ ਵੀਡੀਓ ਸੀ।
ਹਾਂਜੀ, ਉਹਨਾਂ ਦਾ ਹੀ ਕੀਤਾ ਸੀ,
ਉਸ ਤੋਂ ਬਾਅਦ ਇੱਕ ਗੀਤ ਸੀ ਵੰਡਿਆ ਗਿਆ ਪੰਜਾਬ ਤੇ ਪਿੱਛੇ ਯਾਦਾਂ ਰਹਿ ਗਈਆਂ, ਹਰਮਨ ਬਾਈ ਦਾ, ਉਹਦਾ ਵੀਡੀਓ ਮੈਂ ਕਰਨਾ ਸੀ, ਉਹ ਕਿਸੇ ਹੋਰ ਨੇ ਕਰ ਲਿਆ।
ਜ਼ਿਆਦਾ ਰਹੀਆਂ। ਹਾਂਜੀ,
ਉਹ ਮੈਨੂੰ ਥੋੜਾ ਜਿਹਾ ਹੁੰਦਾ ਹੈਗਾ ਵੀ ਮੈਂ ਕਰਨਾ ਸੀ, ਕਿਉਂਕਿ ਮੈਂ ਉਹ ਮੇਰਾ ਸਵਾਦ ਜਿਹਾ ਸੀਗਾ ਤੇ ਉਹ ਗੀਤ ਬਹੁਤ ਵਧੀਆ ਸੀ, ਉਹ ਮੈਥੋਂ ਹੋਇਆ ਨਹੀਂ ਬਸ।
ਹੁੰਦਾ ਵੀ ਮੈਂ ਜੀ। ਹੂੰ। ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੋਚ ਰਹੇ ਹੋ, ਕੀ ਪ੍ਰੋਜੈਕਟ, ਕੋਈ ਫਿਲਮੀ ਪ੍ਰੋਜੈਕਟ ਕੋਈ?
ਫਿਲਮ ਦੇ ਵੀ ਹੈਗੇ ਆ ਬਾਈ, ਚੱਲੀ ਜਾਂਦੇ ਆ ਕੁਛ।
ਜੀ।
ਤੇ ਵੰਡ ਤੇ ਖਾਸ ਕਰਕੇ ਮੇਰਾ ਜਿਹੜਾ ਥਾਟ ਹੈਗਾ ਵੰਡ ਜਾਂ ਸੰਤਾਲੀ ਜਾਂ ਚੁਰਾਸੀ, ਵੀ ਦੋ ਘਟਨਾਵਾਂ ਤੇ ਮੈਨੂੰ ਲੱਗਦਾ ਦੋ ਪੀਰੀਅਡ ਨੇ, ਉਹਨਾਂ ਤੇ ਕੰਮ ਕੀਤਾ ਜਾਵੇ।
ਓਕੇ, ਬਹੁਤ
ਤੇ ਮਾ ਹਾਂ ਵੀ ਮਹਾਰਾਜ ਮੈਨੂੰ ਮੈਂ ਕਹਿੰਦਾ ਵੀ ਉਹੋ ਜਿਹੀ ਹਿੰਮਤ ਬਖਸ਼ਣ ਵੀ ਉਹੋ ਜਿਹਾ ਉਹੀ ਕੰਮ ਕਰਾਂ ਵੀ, ਨਹੀਂ ਤਾਂ ਬਹੁਤ ਕੁਝ ਹੋਊਗਾ, ਸਾਰੇ ਵਿਸ਼ਿਆਂ ਤੇ ਕੰਮ ਹੋ ਹੀ ਜਾਂਦਾ ਤੇ ਕਰੀ ਜਾਂਦੇ ਨੇ।
ਸਭ ਬਾਹਲੇ ਸੀਰੀਅਸ ਆ। ਹੂੰ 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 ਹੂੰ
ਵੀ ਵੰਡ ਤੇ ਮੈਂ ਗਾਣਾ ਵੀ ਕਰਿਆ ਸੀ, ਦੇਬੀ ਭਾਜੀ ਦਾ ਸੀਗਾ ਉੱਨੀ ਸੌ ਸੰਤਾਲੀ ਤੇ, ਹਾਂ, ਤੇ ਚੁਰਾਸੀ ਤੇ ਵੀ ਅਸੀਂ ਗਾਣਾ ਕਰਿਆ ਸੀ ਕਿਤਾਬਾਂ ਵਾਲਾ ਰੱਖਣਾ, ਤੇ ਉਹਨੂੰ ਦੋਵੇਂ ਚੀਜ਼ਾਂ ਨੂੰ ਬਹੁਤ ਮੁਹੱਬਤ ਮਿਲੀ ਤੇ ਮੈਨੂੰ ਐ ਲੱਗਦਾ ਵੀ ਉਹ ਜ਼ਰੂਰੀ ਹੈ ਕਰਨਾ।
ਹੂੰ ਹਾਂਜੀ, ਪਿੱਛੇ। ਹੂੰ ਹੂੰ। ਕਈ ਵਾਰੀ ਨਾ ਜਿਹੜਾ ਜਦੋਂ ਚੰਗਾ ਕਾਰਜ ਕਰਦੇ ਆ ਤੇ ਉਹ ਅਕਸਰ ਇਹ ਬਲੇਮ ਵੀ ਕਰਦੇ ਆ ਜਾਂ ਸ਼ਿਕਵਾ ਹੁੰਦਾ ਕਹਿ ਸਕਦੇ ਆ ਵੀ ਯਾਰ ਚੰਗੇ ਕੰਮ ਨੂੰ ਨਾ ਉਵੇਂ ਰਿਸਪੌਂਸ ਨਹੀਂ ਦਿੱਤਾ ਜਾਂਦਾ।
ਹਾਂਜੀ
ਤੇ ਤੁਹਾਨੂੰ ਵੀ ਕਿਤੇ ਮਨ ਚ ਆਉਂਦਾ, ਕਿਉਂਕਿ ਜਦੋਂ ਜੱਬਲੀਆਂ ਮਾਰੋ ਉਹ ਰਾਤੋਂ ਰਾਤ ਹਿੱਟ, ਤੇ ਜਦੋਂ ਕੋਈ ਚੰਗਾ ਕਾਰਜ ਆਉਂਦਾ ਉਹਨੂੰ ਫਿਰ ਹੁੰਦਾ ਉਹ ਦਿਲਾਂ 'ਚ ਜਿਹੜੀ ਹਿੱਟ ਹੁੰਦਾ ਦਿਲਾਂ 'ਚ ਵਸ ਜਾਂਦਾ, ਪਰ ਸਮਾਂ ਲੱਗਦਾ।
ਹਾਂ
ਕਿਤੇ ਸ਼ਿਕਵਾ ਆਉਂਦਾ ਇਸ ਗੱਲ ਦਾ?
ਨਹੀਂ ਬਾਈ, ਹੋਇਆ ਨਹੀਂ ਕਦੇ।
ਕਿਤੇ ਐ ਨਹੀਂ ਲੱਗਦਾ ਵੀ ਚੱਕ ਲੋ ਚੱਕ ਲੋ ਕਰ ਲਈਏ ਆਪਾਂ ਵੀ?
ਨਹੀਂ ਮੈਨੂੰ ਮੈਂ ਸਮਝਦਾ ਨਾ ਨਾ ਨਹੀਂ, ਬੜਾ ਪਿਆਰ ਮਿਲਿਆ ਬਾਈ ਗੀਤਾਂ ਨੂੰ, ਖਾਸ ਕਰਕੇ ਮੇਰੇ ਡੈਡੀ ਦੇ ਗੀਤਾਂ ਨੂੰ ਮੈਨੂੰ ਤਾਂ ਡਬਲ ਮਿਲ ਜਾਂਦਾ ਹਨਾ, ਡੈਡੀ ਵਾਲਾ ਵੀ ਮਿਲ ਜਾਂਦਾ ਹੈਗਾ, ਤੇ ਡੈਡੀ ਦੇ ਜਲਦੀ ਜਾਣ ਕਰਕੇ ਉਹ ਵੀ ਮੈਨੂੰ ਬਹੁਤ ਪਿਆਰ ਕਰਦੇ।
ਹਾਂ ਹਾਂ
ਹੁਣ ਜਿਵੇਂ ਉਰੇ ਸਾਰੀ ਸੰਗਤ ਆ, ਤੁਸੀਂ ਹੁਣ ਮੈਨੂੰ ਕਿੰਨੇ ਦਿਨਾਂ ਤੋਂ ਉਡੀਕੀ ਜਾਂਦੇ ਹੋ, ਤੇ ਮੈਨੂੰ ਸ਼ਿਕਵਾ ਕੋਈ ਨਹੀਂ, ਕਿਉਂਕਿ ਪਿਆਰ ਬਹੁਤ ਮਿਲਿਆ ਬਾਈ।
ਹਾਂ ਜੀ, ਬਿਲਕੁਲ ਬਿਲਕੁਲ
ਮੈਂ ਆਪਦੇ ਗੀਤਾਂ ਦੇ ਸਿਰ ਤੇ ਕਿੰਨੇ ਦੇਸ਼ ਘੁੰਮ ਲਿਆ, ਤੇ ਪਰਿਵਾਰ ਮੇਰਾ ਬਹੁਤ ਸੋਹਣਾ ਗੀਤਾਂ ਦੇ ਸਿਰ ਤੇ ਚੱਲਦਾ ਹਨਾ, ਗੁਜ਼ਾਰਾ ਬਹੁਤ ਸੋਹਣਾ ਹੁੰਦਾ, ਤੇ ਆਹੀ ਚੀਜ਼ਾਂ ਹੁੰਦੀਆਂ ਨੇ ਬੰਦੇ ਨੂੰ, ਉਹ ਮਿਲੀ ਜਾਂਦੀਆਂ ਨੇ, ਫਿਰ ਸ਼ਿਕਵਾ ਤਾਂ ਮੈਨੂੰ ਲੱਗਦਾ ਹੈਗਾ ਹੀ ਨਹੀਂ ਕਿਸੇ ਦਾ।
ਬਿਲਕੁਲ। ਹੂੰ ਤੁਸੀਂ ਵੰਡ ਵਰਗੇ ਸੀਰੀਅਸ ਵਿਸ਼ੇ ਨੂੰ ਚੁਣ ਕੇ ਆਪਦੀ ਪਹਿਲੀ ਫਿਲਮ ਬਣਾਉਣ ਦਾ ਸੋਚ ਰਹੇ ਹੋ, ਇਹਨੂੰ ਕੋਈ ਪ੍ਰੋਡਿਊਸਰ ਹੱਥ ਪਾਊਗਾ?
ਹਾਂਜੀ ਹਾਂਜੀ ਬਾਈ।
ਕਾਫੀ ਔਖਾ ਹੁੰਦਾ।
ਹਾਂ ਹਾਂ ਨਹੀਂ, ਹੁਣ ਤੱਕ ਹੁਣ ਤਾਂ ਲੱਗਣ ਲੱਗ ਗਿਆ ਨਾ ਵੀ ਕਮਰਸ਼ੀਅਲ ਪ੍ਰੋਜੈਕਟ ਨੇ।
ਅੱਛਾ,
ਪਹਿਲਾਂ ਥੋੜ੍ਹਾ ਜਿਹਾ ਲੱਗਦਾ ਹੁੰਦਾ ਸੀ, ਹੁਣ ਤਾਂ ਪ੍ਰੋਡਿਊਸਰਾਂ ਨੂੰ ਵੀ ਝਾਕ ਜਿਹੀ ਹੁੰਦੀ ਆ ਵੀ ਕੋਈ ਅਲੱਗ ਵਿਸ਼ਾ ਹੋਵੇ।
ਹਾਂ, ਵੀ ਉਹਦੇ ਤੇ ਕਰੀਏ ਗੱਲ,
ਹਾਂ ਹੁਣ ਕੀ ਕਿਉਂਕਿ ਆ ਕੀ ਕਹਿੰਦੇ ਕਮੇਡੀ ਜਿਹਾ ਬਹੁਤ ਬਣ ਗਿਆ, ਮਸਾਲਾ ਬਹੁਤ ਬਣ ਗਿਆ, ਤੇ ਹੁਣ ਹੈਗੀ ਹੈਗੀ ਆਸ ਜੀ ਵੀ ਚੰਗੀਆਂ ਚੀਜ਼ਾਂ ਨੂੰ ਲੋਕ ਸੁਣਨਗੇ।
ਬਾਹਲੇ ਬਣ ਗਏ। ਹੂੰ,
ਬਾਕੀ ਬਾਈ ਜੇ ਤੁਹਾਡਾ ਕਨਸੈਪਟ ਚੰਗਾ ਹੋਵੇ ਫਿਰ ਬੰਦੇ ਤੁਹਾਨੂੰ ਮਿਲ ਹੀ ਜਾਂਦੇ ਆ, ਜੇ ਸਟਰੋਂਗ ਹੋਵੇ ਚੀਜ਼ ਵੱਖਰੀ ਹੋਵੇ ਫਿਰ ਕੋਈ ਮੈਨੂੰ ਲੱਗਦਾ ਕੋਈ ਹੈ ਨਹੀਂ ਇਦਾਂ ਦੀ ਗੱਲ, ਮਿਲ ਹੀ ਜਾਣਗੇ ਮੈਨੂੰ ਤਾਂ।
ਮਿਲ ਜਾਂਦੇ ਨਹੀਂ। ਉਮੀਦ ਆ ਜੀ, ਉਮੀਦ ਆ, ਅਸੀਂ ਵੀ ਦੁਆ ਕਰਦੇ ਹਾਂ, ਬਿਲਕੁਲ ਰਲ ਮਿਲ ਕੇ ਬਣਾ ਲਾਂਗੇ।
ਨਹੀਂ ਫਿਰ ਆਪ ਬਣਾ ਲਾਂਗੇ, ਫਿਰ ਨਹੀਂ ਆਪ ਬਣਾ ਲਾਂਗੇ।
ਬਥੇਰੇ ਦੁਨੀਆ ਭਰ ਦੇ ਵਿੱਚ ਇਹ ਜਿਹੇ ਸੱਜਣ ਮਿੱਤਰ ਬੈਠੇ ਆ ਜਿਹੜੇ ਅੱਜ ਸਹਿਯੋਗ ਕਰਨ ਨੂੰ ਤਿਆਰ ਆ ਚੰਗੇ ਪ੍ਰੋਜੈਕਟਾਂ ਨੂੰ।
ਹਾਂਜੀ ਹਾਂ
ਤੇ ਮੈਂ ਅਕਸਰ ਇਸ ਪ੍ਰੋਗਰਾਮ ਜ਼ਰੀਏ ਲੋਕਾਂ ਨੂੰ ਇਹ ਅਪੀਲ ਕਰਦਾ ਹੁੰਦਾ ਵੀ ਇਕੱਲੇ ਗਿਲੇ ਸ਼ਿਕਵੇ ਨਾ ਕਰੀਏ, ਜੇ ਕੋਈ ਬਾਈ ਵਰਗਾ ਕੋਈ ਚੰਗਾ ਪ੍ਰੋਜੈਕਟ ਲੈ ਕੇ ਆਉਂਦਾ ਤਾਂ ਅਸੀਂ ਸਾਥ ਦਿਆ ਕਰੀਏ।
ਹਾਂਜੀ ਹਾਂ
ਬਿਲਕੁਲ ਅਸੀਂ ਵੀ ਦੇਵਾਂਗੇ ਜੀ ਸਾਥ।
ਹਾਂ। ਨਹੀਂ ਨਹੀਂ ਬਹੁਤ ਬਾਈ, ਮੈਂ ਤੈਨੂੰ ਕਹਿੰਦਾ ਬਹੁਤ, ਮੈਨੂੰ ਤਾਂ ਸਾਰੇ ਮੇਰੇ ਪ੍ਰੋਜੈਕਟਾਂ ਨੂੰ ਬਹੁਤ ਐਪਰੀਸ਼ੀਏਸ਼ਨ ਮਿਲੀ ਆ, ਖਾਸ ਕਰਕੇ ਬਾਹਰਲੇ ਮੁਲਕਾਂ 'ਚ ਤਾਂ ਮੈਂ ਦੱਸ ਹੀ ਨਹੀਂ ਸਕਦਾ ਵੀ ਇੰਨੇ ਕੁ ਮੈਸੇਜ ਆਉਂਦੇ ਆ। ਈਵਨ ਕਿ ਜੇ ਮੈਂ ਫੋਟੋ ਵੀ ਪਾ ਦਾਂ ਨਾ ਬਾਈ ਕੋਈ ਵੈਸੇ ਖੇਤਾਂ ਦੀ ਖਿੱਚ ਕੇ, ਉਹਦੇ ਵੀ ਮੈਨੂੰ ਬਹੁਤ ਸੋਹਣਾ ਹੰਗਾਰਾ ਦਿੰਦੇ ਨੇ ਸਾਰੇ ਸੱਜਣ ਮਿੱਤਰ।
ਹੂੰ ਹੂੰ ਨਹੀਂ, ਹੁਣ ਇੱਕ ਚੀਜ਼ ਮੈਨੂੰ ਇਹ ਜ਼ਰੂਰ ਦੱਸੋ, ਜਦੋਂ ਅਸੀਂ ਤਾਂ ਇੱਥੇ ਰਹਿੰਦੇ ਹਾਂ ਹੁਣ ਵੀ ਦੋ ਸਦੀਆਂ ਹੋ ਗਈਆਂ, ਦੋ ਦਹਾਕੇ ਹੋ ਗਏ ਕਹਿ ਸਕਦਾ ਰਹਿੰਦਿਆਂ ਨੂੰ ਤਾਂ ਦੋ ਦਾ।
ਹਾਂਜੀ ਢਾਈ ਵਾਂਗੂ ਹੋ ਗਿਆ ਤੁਹਾਨੂੰ ਤਾਂ।
ਹਾਂਜੀ ਹਾਂਜੀ, ਜਦੋਂ ਜਿੰਨਾ ਵੀ ਉਸ 'ਚ ਨਾ ਪਤਾ ਕੀ ਹੁੰਦਾ, ਉਹ 'ਚ ਬੰਦੇ ਨੂੰ ਪਤਾ ਨਹੀਂ ਲੱਗਦਾ ਕਈ ਚੀਜ਼ਾਂ ਦਾ।
ਹਾਂਜੀ ਹਾਂ
ਤੁਸੀਂ ਬਾਹਰੋਂ ਆ ਕੇ ਜਦੋਂ ਦੇਖਦੇ ਹੋ, ਤੁਸੀਂ ਜਿਹੜੇ ਸਾਡੇ ਇੱਥੋਂ ਦੇ ਬੱਚਿਆਂ ਦੀ, ਕਿਉਂਕਿ ਲੋਕ ਜਾ ਕੇ ਨਾ ਕਈ ਵਾਰੀ ਅਕਸਰ ਦੋ ਚਾਰ ਦਿਨਾਂ ਬਾਅਦ ਸੁਨੇਹੇ ਵੀ ਦਿੰਦੇ ਆ ਵੀ ਉੱਥੋਂ ਦਾ ਆਹ ਲਾਈਫ ਆ। ਤੁਸੀਂ ਕੈਨੇਡਾ ਵੀ ਜਾ ਕੇ ਆਏ ਹੋ, ਇੰਗਲੈਂਡ ਵੀ ਜਾ ਕੇ ਆਏ ਹੋ, ਇੱਥੇ ਵੀ ਜਾ ਕੇ, ਤੁਹਾਨੂੰ ਆਸਟਰੇਲੀਆ ਦੇ ਵਿੱਚ ਜਿਹੜੀ ਲਾਈਫ ਆ ਸਾਡੀ, ਜਿਹੜੀ ਯੰਗ ਜਨਰੇਸ਼ਨ ਆਈ, ਜਿਹੜੀ ਦੋ ਕੁ ਦਹਾਕਿਆਂ ਤੋਂ ਲੈ ਕੇ ਇੱਕ ਦਹਾਕਾ ਪੁਰਾਣੀ ਆ, ਕਿੱਦਾਂ ਦੀ ਲੱਗੀ?
ਹਾਂਜੀ ਇੰਗਲੈਂਡ ਹੋ ਗਿਆ। ਹਾਂ ਹਾਂ ਮੈਨੂੰ ਬਈ ਵਧੀਆ ਲੱਗਿਆ, ਇੱਕ ਤਾਂ ਈਜ਼ੀ ਨੇ, ਸੌਖੇ ਨੇ, ਵੀ ਟਾਈਮ ਜਿਹਾ ਹੈਗਾ, ਕਿਉਂਕਿ ਮੈਨੂੰ ਐਂ ਲੱਗਦਾ ਵੀ ਐਡੀਲੇਡ, ਮੈਨੂੰ ਐਡੀਲੇਡ ਤਾਂ ਖਾਸ ਕਰਕੇ ਮੈਨੂੰ ਮੇਰਾ ਪਿੰਡ ਹੀ ਲੱਗਦਾ, ਕਿਉਂਕਿ ਇੱਕ ਤਾਂ ਛੋਟਾ ਹੋਣ ਕਰਕੇ, ਇੱਕ ਮਿੱਤਰਾਂ ਦਾ ਘੇਰਾ ਵੱਡਾ ਹੋਣ ਕਰਕੇ, ਉਹ ਹਰੇਕ ਕੋਲੇ ਸਮਾਂ, ਹਰੇਕ ਸਮਾਂ ਮੰਗਦਾ।
ਤੁਸੀਂ ਦਿਲੋਂ ਦੱਸਿਓ ਵੀ ਕਿਵੇਂ ਕਿੱਥੇ ਜੇ ਖੜੇ ਆ। ਜੀ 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 ਬਿਲਕੁਲ, ਹਾਂਜੀ ਹਾਂਜੀ ਹਾਂ,
ਮੈਨੂੰ ਲੱਗਦਾ ਹੋਰ ਕੈਨੇਡਾ ਇੰਗਲੈਂਡ ਨਾ ਸਪੀਡ ਹੈਗੀ, ਉੱਥੇ ਸਮਾਂ ਵੀ ਘੱਟ ਹੈਗਾ।
ਹੂੰ, ਸਪੀਡ ਆ ਉੱਥੇ ਜ਼ਿੰਦਗੀ। ਹੂੰ
ਉਰੇ ਯੰਗ ਆ ਸਾਰੇ ਮੁੰਡੇ ਜਿਹੜੇ ਸਾਰੇ ਮਤਲਬ ਹਮ ਉਮਰ ਜੀ ਨੇ ਦੇ ਨੇ, ਤੇ ਉਹ ਸੈੱਟ ਨੇ ਬਾਬੇ ਦੀ ਮਿਹਰ ਨਾਲ।
ਹੂੰ, ਬਿਲਕੁਲ ਬਿਲਕੁਲ,
ਤਕਰੀਬਨ ਮੈਨੂੰ ਲੱਗਦਾ ਨੱਬੇ ਪਰਸੈਂਟ ਬੰਦੇ ਆਪਣੇ ਇੱਥੇ ਵਧੀਆ ਕੰਮ ਤੇ ਹੀ ਨੇਗੇ, ਮਾੜਾ ਮੋਟਾ ਹੀ ਹੈ ਕਿਸੇ ਦਾ ਨਾ ਜਿਹੜਾ ਸਟਰਗਲ, ਜਿਹੜਾ ਕੋਈ ਮੈਂ ਜਿਹੜੇ ਜਿੱਥੇ ਰਹਿ ਰਿਹਾ ਮੇਰੇ ਦੋਸਤ ਉਹ ਅਜੇ ਸਟੂਡੈਂਟ ਹੀ ਨੇ, ਪਰ ਉਹ ਵੀ ਵਧੀਆ ਸੈੱਟ ਨੇ, ਤੇ ਉਹਨਾਂ ਨੇ ਵੀ ਮੇਰੇ ਵਾਸਤੇ ਹਫਤਾ ਕੰਮ ਛੱਡ ਕੇ ਹੀ ਰੱਖਿਆ
ਜੀ ਜੀ।
ਇਹ ਇਹ ਵੱਡੀ ਚੀਜ਼ ਆ। ਤੇ ਜਿਹੜੀ ਦੂਜੀ ਚੀਜ਼ ਮੈਂ ਜਿਹੜੀ ਮਹਿਸੂਸ ਕਰਦਾ, ਖੈਰ ਤੁਸੀਂ ਵੀ ਸ਼ਾਇਦ ਕੀਤੀ ਹੋਵੇ, ਇੱਥੇ ਥੋੜਾ ਜਿਹਾ ਆਰਟੀਫਿਸ਼ੀਅਲ ਚੀਜ਼ਾਂ ਵੀ ਹੈ ਨਹੀਂ।
ਹਾਂ
ਜਿਵੇਂ ਕੈਨੇਡਾ ਦਾ ਜੰਮਿਆ ਬੱਚਾ ਜਾਂ ਕੈਨੇਡਾ ਤੋਂ ਆਇਆ ਕੋਈ ਵੀ ਐਨ ਆਰ ਆਈ, ਚਾਹੇ ਪੰਜ ਚਾਰ ਸਾਲ ਹੋਵੇ, ਤੇ ਉਹਦੀ ਭਾਸ਼ਾ 'ਚ ਵੀ ਫਰਕ ਆਇਆ ਹੁੰਦਾ ਤੇ ਉਹਦੇ ਖਾਣ ਪੀਣ 'ਚ ਵੀ ਫਰਕ ਆਉਂਦਾ।
ਹਾਂਜੀ ਹਾਂ। ਇੱਥੇ ਮੈਂ ਹੋਰ ਮੈਨੂੰ ਬਾਹਲੀ ਚੰਗੀ ਲੱਗੀ ਗੱਲ, ਇੱਥੇ ਜੂੜੇ ਹਰੇਕ ਜਵਾਕਾਂ ਦੇ ਨੇ, ਬਹੁਤ ਸਾਰੇ ਘਰਾਂ ਦੇ।
ਰੱਖੇ ਹੋਏ ਆ।
ਮੇਰੇ ਜਿਵੇਂ ਰਿਸ਼ਤੇਦਾਰ ਨੇ ਲੱਖੇ ਹੋਰੀ, ਉਹਨਾਂ ਦੇ ਘਰੇ ਯਾਦਵਿੰਦਰ ਬਾਈ ਹੋ ਗਿਆ ਹਨਾ, ਤੇ ਕਿੰਨੇ ਹੀ ਬੰਦਿਆਂ ਦੇ ਸਾਰੇ ਤਕਰੀਬਨ ਜੂੜੇ ਹੈਗੇ ਆ ਇੱਥੇ।
ਹਾਂਜੀ ਸਰ, ਹਾਂ ਸਭ ਦੇ। ਇੱਥੇ ਰੋਟੀ ਨਾਲ ਕੋਕ ਨਹੀਂ ਮੰਗਦੇ ਜਿਹੜੇ ਇੱਥੋਂ ਵਾਲੇ ਜਾਣਗੇ ਨਾ, ਆਸਟਰੇਲੀਆ ਤੋਂ ਜਾਣਗੇ, ਤੇ ਨਾ ਜਿੱਦਾਂ ਕੀ ਇਦਾਂ ਕੀ ਇਦਾਂ ਦੀ ਭਾਸ਼ਾ ਵੀ ਨਹੀਂ ਬਦਲਦੇ।
ਹਾਂ ਹਾਂ
ਇਹ ਇਹ ਸਾਡਾ ਵਧੀਆ ਜਿਹੜਾ ਪੱਖ ਆ, ਸੌਖੀ ਹੈ ਜੀ।
ਜ਼ਿੰਦਗੀ ਥੋੜੀ ਸੌਖੀ ਹੈ ਇੱਥੇ, ਆਰਾਮ ਜੇ ਆਰਾਮ ਜਿਹਾ ਹੈਗਾ ਬੰਦਾ, ਜੇ ਛੁੱਟੀ ਕਰਨੀ ਆ ਉਹਨੂੰ ਸੋਚਣਾ ਨਹੀਂ ਪੈਂਦਾ।
ਹਾਂਜੀ,
ਉਹ ਕਹਿੰਦਾ ਵੀ ਚਲੋ ਜੇ ਮੈਂ ਛੁੱਟੀ ਕਰਨੀ ਆ ਤਾਂ ਠੀਕ ਆ, ਵੀ ਆਏ ਹੋਏ ਨੇ ਮਿੱਤਰ ਪਿਆਰੇ, ਵੀ ਛੁੱਟੀ ਕਰ ਲਓ, ਕੋਈ ਗੱਲ ਨਹੀਂ।
ਹਜੇ ਦੌੜ ਨਹੀਂ ਹੈ, ਜਾਣੀ ਕਿ ਕਹਿ ਸਕਦੇ ਹਾਂ ਜਿਹੜੀ ਵੱਡੇ ਘਰਾਂ ਦੀ ਵੱਡੇ ਪੈਸਾ ਆਸਟਰੇਲੀਆ ਦੇ ਵਿੱਚ ਨੋ ਡਾਊਟ ਆ ਜੀ।
ਹਾਂ, ਇੱਕ ਤਾਂ ਮੈਨੂੰ ਐ ਲੱਗਦਾ ਪੈਸਾ ਵਧੀਆ ਬਣਦਾ ਹਨਾ, ਉਹਦੇ ਕਰਕੇ ਪੈਸਾ ਵਧੀਆ ਬਣਦਾ ਤੇ ਸਾਰੇ ਬਣਾ ਬਣੂ ਲੈਂਦੇ ਨੇ।
ਇਹ ਹਾਂ
ਅਗਲਾ ਕਹਿੰਦਾ ਜੇ ਅੱਜ ਛੁੱਟੀ ਮਾਰ ਲਈ ਤਾਂ ਕੱਲ ਨੂੰ ਦੋ ਘੰਟੇ ਵੱਧ ਕੰਮ ਕਰ ਲਾਂਗੇ, ਇਹ ਹੈਗਾ।
ਵੱਧ ਕਰ ਲਾਂਗੇ ਜੀ, ਕਰ ਲਾਂਗੇ। ਨਹੀਂ ਨਹੀਂ, ਬਹੁਤ ਵਧੀਆ ਜੀ, ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ।
ਖੈਰ ਮੈਂ ਹੋਰ ਬਈ ਇਹ ਮੁਲਕਾਂ ਕਰਕੇ ਹੀ ਪੰਜਾਬ ਚੜ੍ਹਦੀ ਕਲਾ 'ਚ।
ਹਾਂ ਬਿਲਕੁਲ, ਇਹ
ਮੈਂ ਧਰਨੇ 'ਚ ਰਿਹਾ ਨਾ ਸ਼ੁਰੂ ਸ਼ੁਰੂ 'ਚ ਬਹੁਤ, ਤੇ ਜਿੱਦਣ ਮੈਂ ਪਹਿਲੇ ਦਿਨ ਹੀ ਜਾ ਰਿਹਾ ਸੀ, ਛੱਬੀ ਨਵੰਬਰ ਨੂੰ ਮੈਂ ਜਾ ਰਿਹਾ ਸੀ, ਦੋਸਤਾਂ ਮਿੱਤਰਾਂ ਦੇ ਮੈਸੇਜ ਇਹ ਆਏ ਵੀ ਜੇ ਕਾਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦਿਓ।
ਜੀ ਜੀ ਦੱਸਿਓ। ਹਾਂ
ਇੰਨੇ ਹੀ ਮੈਨੂੰ ਲੱਗਦਾ ਆਪਣੇ ਬੰਦੇ ਨੂੰ ਚਾਹੀਦਾ ਹੁੰਦਾ, ਐਂ ਹੁੰਦਾ ਨਾ।
ਵਾਧੂ ਹੁੰਦਾ ਜੀ, ਹੌਸਲਾ ਹੁੰਦਾ ਬਸ, ਹਾਂ ਵੀ ਕੋਈ ਮੇਰੀ ਪਿੱਠ ਤੇ ਖੜਾ,
ਜਿਵੇਂ ਹੁਣ ਮੈਂ ਉਰੇ ਆਇਆ, ਉਰੇ ਦੋਸਤ ਮਿੱਤਰ ਕਹਿ ਦਿੰਦੇ ਨੇ ਯਾਰ ਵੀ ਕਾਸੇ ਦੀ ਲੋੜ ਹੋਈ ਤਾਂ ਦੱਸਿਓ।
ਦੱਸਿਓ। ਹੂੰ
ਈਵਨ ਕਿ ਮੈਂ ਇੱਥੇ ਸੀ, ਹਰਭਜਨ ਮਾਨ ਬਾਈ ਦਾ ਮੈਨੂੰ ਮੈਸੇਜ ਆਇਆ, ਫੋਨ ਆਇਆ ਸੌਰੀ, ਮੈਲਬਰਨ ਤੋਂ ਵਾਪਸ ਜਾ ਰਹੇ ਸੀ, ਉਹ ਕਹਿੰਦੇ ਜੇ ਸਟਾਲਨ ਮੈਂ ਚੱਲਿਆ, ਜੇ ਕਾਸੇ ਦੀ ਲੋੜ ਹੋਈ ਤੂੰ ਮੈਨੂੰ ਦੱਸ ਦੇ।
ਹੂੰ ਜੀ ਹਾਂ, ਇਹ ਹੁੰਦਾ ਜੀ ਬਸ।
ਤੇ ਇਹ ਬਸ ਐ ਹੌਸਲਾ ਜੀ ਹੁੰਦਾ ਜਦੋਂ ਕੋਈ ਬੰਦਾ ਵੱਡਾ ਬੰਦਾ ਖਾਸ ਕਰਕੇ, ਜਾਂ ਜਿਵੇਂ ਹੁਣ ਪੰਜਾਬ ਦੇ ਅੰਦੋਲਨ ਵੇਲੇ ਇੱਥੋਂ ਸਾਰੇ ਸੰਗਤ ਕੈਨੇਡਾ ਵਾਲੀ ਕਹਿੰਦੀ ਸੀ ਵੀ ਕਾਸੇ ਚੀਜ਼ ਦੀ ਲੋੜ ਹੋਈ, ਉਸੇ ਉਹ ਅੰਦੋਲਨ ਵਰਗੀਆਂ ਚੀਜ਼ਾਂ ਇਹ ਲੋਕ ਮੁਲਕਾਂ ਕਰਕੇ ਲੜੀਆਂ ਗਈਆਂ।
ਬਿਲਕੁਲ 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 ਬਿਲਕੁਲ। ਨਹੀਂ, ਬਹੁਤ ਸਾਨੂੰ ਵੀ ਮਾਣ ਹੁੰਦਾ ਤੇ ਅਸੀਂ ਵੀ ਚਾਹੁੰਦੇ ਆ ਜਿਹੜੇ ਜੈਨੂਅਨ ਜੇ ਬੰਦੇ ਆ ਉਹਨਾਂ ਨੂੰ ਸਪੋਰਟ ਕਰੀਏ। ਜਿਵੇਂ ਅਸੀਂ ਸ਼ੁਰੂ 'ਚ ਹੀ ਕਿਹਾ ਨਾ, ਅਸੀਂ ਵੀ ਫੇਕ ਬੰਦਿਆਂ ਤੋਂ ਡਰਦੇ ਆ।
ਹਾਂ
ਜੈਨੂਅਨ ਬੰਦੇ ਹੁਣ ਤੁਸੀਂ ਦੇਖੋ, ਹਰਭਜਨ ਬਾਈ ਦੀ ਗੱਲ ਕੀਤੀ, ਉਹ ਕਿੰਨੇ ਜੈਨੂਅਨ ਪਰਸਨ ਆ, ਜਿਵੇਂ ਮਰਜ਼ੀ ਆ।
ਹਾਂ ਹਾਂਜੀ ਹਾਂ,
ਉਹ ਜਿੱਦਣ ਇਹਦਾ ਇੱਥੇ ਪਤਾ ਲੱਗਿਆ ਨਾ ਸਟੂਡੀਓ ਦਾ, ਉਹ ਮੈਂ ਉਹਨਾਂ ਨੂੰ ਕਿਹਾ ਹਜੇ ਰੈਡੀ ਨਹੀਂ, ਕਹਿੰਦੇ ਮੈਂ ਫੇਰ ਵੀ ਆਉਂਗਾ।
ਮੈਂ ਫੋਟੋ ਦੇਖੀ ਤੁਹਾਡੀ, ਮੈਨੂੰ ਚੰਗਾ ਲੱਗਿਆ ਉਹਨਾਂ ਦੀ ਫੋਟੋ, ਫਿਰ ਮਨਮੋਹਨ ਭਾਜੀ ਹੋਰਾਂ ਦੀ ਫੋਟੋ ਦੇਖੀ।
ਹਾਂ ਹਾਂ, ਇਹ ਉਹਨਾਂ ਦਾ ਇਹਨਾਂ ਦਾ ਇੱਕ ਹਾਂ ਉਹਨਾਂ ਦਾ ਇੱਕ ਮਨਮੋਹਨ ਭਾਜੀ ਹੋਰਾਂ ਦਾ, ਉਹਨਾਂ ਦਾ ਲੋਕਾਂ ਦਾ ਨਾ ਇੱਕ ਵੱਡੇ ਲੋਕਾਂ ਦਾ ਇੱਕ ਤਰੀਕਾ ਹੁੰਦਾ ਛੋਟੇ ਲੋਕਾਂ ਨੂੰ ਹੱਲਾਸ਼ੇਰੀ ਦੇਣ ਦਾ, ਵੀ ਉਹਨਾਂ ਨੂੰ ਕਿਵੇਂ ਹੱਲਾਸ਼ੇਰੀ ਦੇਣੀ ਆ।
ਹਾਂ, ਇੱਜ਼ਤ ਮੁਹੱਬਤ, ਹਮ ਹਾਂ ਹਾਂ,
ਸੋ ਬਹੁਤ ਵਧੀਆ ਬੰਦੇ ਇਨਸਾਨ ਆ ਤੇ ਅਸੀਂ ਵੀ ਇਹੋ ਜਿਹੇ ਲੋਕਾਂ ਨਾਲ ਹੀ ਜੁੜ।
ਉਹਨਾਂ ਕਰਕੇ ਕੰਮ ਕਰਨਾ ਇੰਡਸਟਰੀ 'ਚ ਮੈਨੂੰ ਵੀ ਚੰਗਾ ਲੱਗਦਾ।
ਹਾਂ ਜੀ ਜੀ ਜੀ
ਮੈਂ ਹਰਭਜਨ ਮਾਨ ਬਾਈ ਦੇ ਕਿੰਨੇ ਸਾਰੇ ਵੀਡੀਓ ਬਾਈ ਨਾਲ ਤਾਂ ਸਾਂਝ ਹੀ ਇਦਾਂ ਦੀ ਆ ਵੀ ਕੋਈ ਪੈਸੇ ਧੇਲੇ ਵਾਲਾ ਸੀ ਕਦੇ ਹਿਸਾਬ ਨਹੀਂ ਕਰਿਆ। ਉਹ ਕਹਿੰਦੇ ਨੇ ਆਹ ਗਾਣਾ ਕਰਨਾ ਸਟਾਲਨ, ਮੈਂ ਕਹਿੰਦਾ ਜੇ ਕੋਈ ਹੋਰ ਡਾਇਰੈਕਟਰ ਵੀ ਕਰਦਾ ਹੁੰਦਾ ਮੈਂ ਵਿੱਚ ਜਾ ਕੇ ਕਹਿ ਦੇਣਾ ਬਾਈ ਮੈਂ ਐਂ ਕਰ ਦੇਣਾ, ਤੇ ਇਹ ਹੋ ਜਾਂਦਾ ਬਾਈ ਦਾ ਬਹੁਤ ਵਧੀਆ।
ਹੂੰ ਹੂੰ ਹਾਂ ਹਾਂ ਹਾਂ
ਮਨਮੋਹਨ ਭਾਜੀ ਹੋਰਾਂ ਦਾ ਹੋ ਗਿਆ। ਹਾਂ
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਬਾਈ ਜੀ, ਤੁਸੀਂ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ ਇੱਥੇ।
ਹਾਂਜੀ, ਨਹੀਂ ਧੰਨਵਾਦ ਬਾਈ, ਪਹਿਲਾਂ ਤਾਂ ਤੁਸੀਂ ਦੋ ਕਿੰਨੇ ਦਿਨਾਂ ਤੋਂ ਮੈਨੂੰ ਲੱਗਦਾ ਹਫਤਾ ਹੋ ਗਿਆ।
ਚਲੋ ਸਾਨੂੰ ਇਹੀ ਸੀਗਾ ਵੀ ਸਾਡੇ ਐਡਲੇਡ 'ਚ ਕੋਈ ਵੀ ਜੇ ਆਉਂਦਾ ਨਾ ਤੇ ਸਾਡਾ ਦਿਲੀ
ਹਾਂ ਹਾਂ, ਉਹ ਮੈਂ ਜੇ ਨਾ ਆਉਂਦਾ ਮੈਨੂੰ ਲੱਗਦਾ ਲੱਖੇ ਬਾਈ ਹੋਰਾਂ ਨੇ ਮੇਰੇ ਨਾਲ ਬਹੁਤ ਗੁੱਸੇ ਹੋਣਾ ਸੀ।
ਹਾਂ ਹਾਂ ਹਾਂ, ਸਾਨੂੰ ਸਾਡਾ ਵੀ ਇੱਕ ਡਿਊਟੀ ਆ, ਸਾਡਾ ਫਰਜ਼ ਆ, ਜੇ ਕੋਈ ਵੀ ਇੱਥੇ ਆਵੇ ਅਸੀਂ ਉਹਨਾਂ ਨੂੰ ਆਪਦੇ ਬੰਨਿਓ welcome ਕਰੀਏ, ਜੀ ਆਇਆਂ ਕਰੀਏ।
ਹਾਂ
ਬਾਕੀ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਇਹ ਯਾਦਗਾਰਾਂ ਰਹਿ ਜਾਂਦੀਆਂ।
ਅੱਜ ਵੀ ਜਦੋਂ ਅਸੀਂ ਸਰਦਾਰ pargat singh ਹੋਰਾਂ ਵਾਲੀਆਂ ਫੋਟੋਆਂ ਦੇਖਦੇ ਹਾਂ ਤਾਂ ਸਾਡੇ ਕੋਲੇ ਯਾਦਾਂ ਵੀ ਉਹ ਵੀ ਆਏ ਸੀ ਸਾਡੇ ਕੋਲੇ, ਕੌਣ ਕੌਣ ਆਏ।
ਹਾਂਜੀ, ਉਹ ਮੇਰੇ ਕੋਲੇ ਵੀ ਫੋਨ 'ਚ ਘਰੇ ਥੋੜੀ ਜਿਹੀ ਵੀਡੀਓ ਗਾਉਂਦਿਆਂ ਦੀ ਪਈ ਆ।
ਹਾਂ, ਉਹ ਉਦੋਂ ਦੀਆਂ ਉਹ ਪਈਆਂ, ਇਹ ਯਾਦਾਂ ਰਹਿ ਜਾਂਦੀਆਂ।
ਹਾਂ ਹਾਂ ਹਾਂ
ਅੱਜ ਦੀ ਵੀ ਚਲੋ ਤੁਸੀਂ ਹੁਣ ਆਏ ਇੱਥੇ ਹਫਤਾ ਦੋ ਹਫਤੇ ਰਹੇ, ਚਲੋ ਉਹ ਕਈ ਵਾਰੀ ਨਾ ਵਿੱਚੇ ਰੁਲ ਜਾਂਦੀਆਂ।
ਹਾਂਜੀ ਹਾਂ
ਜਦੋਂ ਇਦਾਂ ਦੀਆਂ ਕੋਈ ਚੀਜ਼ਾਂ ਡਾਕੂਮੈਂਟਡ ਹੋ ਜਾਂਦੀਆਂ, ਰਿਕਾਰਡ ਹੋ ਜਾਂਦੀਆਂ, ਤੇ ਉਹ ਇੱਕ ਲੰਮੇ ਚਿਰ ਬਾਅਦ ਚੰਗੀਆਂ ਲੱਗਦੀਆਂ ਦੇਖਣ ਸੁਣਨ ਨੂੰ ਬਾਈ ਵੀ ਉਹ।
ਹਾਂਜੀ ਹਾਂ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਬਹੁਤ ਮਿਹਰਬਾਨੀ ਤੁਸੀਂ ਆਏ ਸਟੂਡੀਓ 'ਚ, ਤੇ ਤੁਹਾਡੇ ਜਿਹੜੇ ਆਉਣ ਵਾਲੇ ਪ੍ਰੋਜੈਕਟਾਂ ਲਈ ਸਾਡੇ ਸਾਰੇ ਦਰਸ਼ਕਾਂ ਵੱਲੋਂ ਸ਼ੁਭ ਕਾਮਨਾਵਾਂ, ਤੇ ਜੇ ਕਦੇ ਵੀ ਕਿਤੇ ਕੁਝ ਕੰਮ ਕਰ ਆ ਸਕੇ ਤੇ ਬਹੁਤ ਮਿਹਰਬਾਨੀ।
ਹਾਂਜੀ ਹਾਂ ਹਾਂਜੀ ਹਾਂ, ਨਹੀਂ ਨਹੀਂ ਬਾਈ ਮਿਲ, ਹਾਂਜੀ ਹਾਂ, ਤੁਸੀਂ ਤਾਂ ਪੰਜਾਬ ਮਿਲਦੇ ਆਪਾਂ।
ਹਾਂਜੀ, ਬਹੁਤ ਮਿਹਰਬਾਨੀ।
ਠੀਕ।